ਕਹਿੰਦੇ ਦਵਿੰਦਰ ਦੀ ਨੂੰਹ ਕਹਿੰਦੀ ਮੈਂ ਚੌਲ ਬਣਾਉਣ ਲੱਗੀ, ਚੌਲ ਦੱਸ ਗਿਣ ਕੇ ਪਾਉਣੇ, ਮਾਤਾ ਤੂੰ ਚੌਲ ਖਾਣੇ ਕਿ ਨਹੀਂ ਖਾਣੇ?
ਠੀਕ ਆ।
ਨਹੀਂ, ਬੰਦਾ ਪੁੱਛੇ ਇਹਨਾਂ ਨੂੰ ਕਿ ਜਦੋਂ ਕੋਈ ਚੀਜ਼ ਬਣਨੀ ਘਰ ਪੁੱਛੀ ਰਹੀ ਆ ਕਿ ਤੂੰ ਖਾਣੀ ਕਿ ਨਹੀਂ ਖਾਣੀ।
ਕਹਿੰਦੇ ਗਿਣ ਕੇ ਪਾਉਣੇ।
ਉਹ ਤੇ ਫੇਰ ਇੱਕ ਤੇਰੀ ਗੱਲ ਦਾ ਡਾਇਲੋਗ ਹਨਾ।
ਤੇ ਡਾਇਲੋਗ ਤੇ ਆਂਟੀ ਮਾਰਨਾ ਹੀ ਪੈਣਾ ਹੁਣ।
ਬੋਲ।
ਬੋਲਣਾ ਕੀ, ਹੁਣ ਇੱਕ ਅਸੀਂ ਲੱਗੇ ਚੈਨਲ ਸ਼ੁਰੂ ਕਰਨ ਨਵਾਂ ਹੋਰ।
ਕਰੋ।
ਬਸ ਹੁਣ ਇੱਕ ਦੋ ਦਿਨ ਤੱਕ ਆ ਰਿਹਾ ਉਹ ਚੈਨਲ।
ਚਲੋ ਠੀਕ ਆ।
ਤੇ ਸਾਰੇ ਜਣੇ ਉਹਨੂੰ।
ਉਹ ਕਿਹਦੇ ਨਾਂ ਤੇ ਆ?
ਨਾਂ ਇੱਕ ਹੀ ਆ।
ਨਹੀਂ, ਅੱਗੇ ਤੇ ਬਲਜੀਤ ਰਘਬੀਰ, ਰਘਬੀਰ ਬਲਜੀਤ ਹੋ ਗਿਆ।
ਉਹ ਹੁਣ ਬਲਜੀਤ ਇੱਕ ਹੋਰ ਹੋਊਗਾ ਨਾਲ ਕੋਈ।
ਅੱਛਾ, ਅੱਛਾ।
ਹਾਂ, ਉਹ ਹੁਣ ਨਾਂ ਜੋੜ ਕੇ।
ਸਾਂਝਾ ਚੈਨਲ ਹੋਊਗਾ?
ਸਾਂਝਾ ਵੀ ਨਹੀਂਗਾ। ਇਹ ਸਮਝ ਲਓ ਕੁਝ ਹੋਊਗਾ।
ਫੇਰ ਬਲਜੀਤ ਤੇ ਦਵਿੰਦਰ ਹੋਣਾ।
ਨਹੀਂ, ਨਹੀਂ, ਨਹੀਂ। ਦਵਿੰਦਰ ਦਾ ਅੱਗੇ ਹੈਗਾ, ਦਵਿੰਦਰ ਸਾਹਿਬ ਹੈਗਾ।
ਅਵਨੀਤ ਦਾ ਫੋਨ ਆਉਣ ਡਿਆ ਵਿੱਚ।
ਅੱਛਾ।
ਦਿੱਲੀ ਵਾਲੀ ਕੁੜੀ ਦਾ।
ਗੱਲ ਕਰ ਲਓ, ਫਿਰ ਬਾਅਦ ਚ ਤੁਹਾਨੂੰ ਦੱਸਦੇ ਆਂ।
ਕੱਟਿਆ ਗਿਆ ਜੀ ਹੁਣ।
ਕਰ ਲਓ ਗੱਲ ਪਹਿਲਾਂ ਤੁਸੀਂ, ਕੋਈ ਜ਼ਰੂਰੀ ਕੰਮ ਹੋਊਗਾ।
ਕਰੋ ਗੱਲ, ਗੁਰਸਾਹਿਬ ਸਿੰਘ ਜੀ।
ਮੈਂ ਅਵਨੀਤ ਦਾ ਡੁਪਲੀਕੇਟ, ਓਰੀਜਨਲ ਦਾ ਫੋਨ ਆਉਣ ਡਿਆ ਇਹਨਾਂ ਨੂੰ।
ਨਹੀਂ, ਓਰੀਜਨਲ, ਤੂੰ ਵੀ ਓਰੀਜਨਲ ਹੀ ਆ, ਇਹੋ ਜਿਹੀ ਗੱਲ ਨਹੀਂ, ਸਾਡੇ ਵਾਸਤੇ ਸਾਰੇ ਓਰੀਜਨਲ ਹੁੰਦੇ। ਜਿਹੜਾ ਕੋਈ ਭੈਣ ਭਰਾ ਪਿਆਰ ਕਰਦਾ ਨਾ, ਉਹ ਸਾਰੇ ਓਰੀਜਨਲ ਹੀ ਹੁੰਦੇ ਆ। ਹੁਣ ਵੇਖਾਂ ਗੁਰਸਾਹਿਬ ਸਿੰਘ ਵੀ ਮੇਰੇ ਵਾਸਤੇ ਓਰੀਜਨਲ ਹੀ ਆ।
ਨਹੀਂ, ਨਹੀਂ, ਇਹ ਤੇ ਅੰਕਲ ਵਾ ਬਈ, ਜੋੜੀ ਆ ਤੁਹਾਡੀ।
ਨਹੀਂ, ਮੈਂ ਡੁਪਲੀਕੇਟ ਵਾਂ। ਉਹ ਸਾਹਿਬ ਕੋਈ ਹੋਰ ਹੀ ਆ।
ਅੱਛਾ।
ਅੰਕਲ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ ਬੋਲੀਦਾ ਵੇ।
ਸੱਚੇ ਨਹੀਂ, ਸੱਚੇ ਮਨੋਂ ਦੱਸ ਦਿਓ ਨਾ ਉਤਰ ਤੁਸੀਂ।
ਡੁਪਲੀਕੇਟ ਵਾਂ।
ਅੰਕਲ।
ਡੁਪਲੀਕੇਟ ਕਿ ਓਰੀਜਨਲ?
ਗੱਲ ਤੇਰੀ ਸੁਣੀ ਗਈ ਆ, ਜਿਹੜੇ ਲੀੜੇ ਕੱਪੜੇ ਨਵੇਂ ਨਵੇਂ ਪਾਉਂਦਾ, ਧੋਤੇ ਬਣਾਏ, ਇਹ ਆਂਟੀ ਦੀਆਂ ਹੀ ਮਿਹਰਬਾਨੀਆਂ ਵਾ।
ਨਹੀਂ, ਸਹੀ ਗੱਲ ਆ।
ਉਹਦਾ ਬੰਦੇ ਕੋਲ ਭਾਵੇਂ ਲੱਖਾਂ ਰੁਪਈਆ ਹੋਵੇ, ਬੰਦਾ ਆਪਣਾ ਸੂਟ ਨਹੀਂ ਖਰੀਦ ਸਕਦਾ।
ਨਹੀਂ ਖਰੀਦ।
ਜਿੰਨਾ ਚਿਰ ਜਨਾਨੀ ਨਾ ਖੜੇ ਉਹਨੂੰ ਨਾਲ।
ਨਹੀਂ, ਸਹੀ ਗੱਲ ਆ।
ਤੇ ਜੇ ਤੁਸੀਂ ਖਰੀਦ ਸਕਦੇ ਤੇ ਦੱਸ ਦਿਓ।
ਮੈਂ ਕੱਲਾ ਆਪਣੇ ਸੂਟ ਆਪੇ ਖਰੀਦਦਾ।
ਨਾ, ਆਹ ਆਂਟੀ ਨੇ ਮਾਤੂ ਸ਼੍ਰੀ ਵਾਲੇ ਕੋਲ ਲੈਂਦੇ ਦੋ ਤਿੰਨ ਪਜਾਮੇ।
ਤਿੰਨ ਲਿਆਂਦੇ ਸੀ ਉਦੋਂ ਤੇ ਮੁੜ ਕੇ ਕੁਲਜੀਤ ਨੇ ਲਿਆਂਦੇ ਬਾਅਦ ਚ। ਫੇਰ ਕੁਲਜੀਤ ਹੁਣ ਉੱਥੋਂ ਲਿਆਈ ਆਪਣੇ ਉਹ ਰਈਏ ਉਹਨਾਂ ਕੋਲ, ਕਿਹੜੀ ਦੁਕਾਨ ਵਾਲਿਆਂ ਕੋਲ?
ਪੱਪੂ ਸ਼ਾਹ ਦੀ ਹੱਟੀ।
ਪੱਪੂ ਸ਼ਾਹ ਕੋਲ ਲਿਆਈ ਸਾਹਿਬ ਦਾ।
ਅੰਕਲ ਦਾ ਮੈਨੂੰ ਇੱਥੋਂ ਤੱਕ ਪਤਾ ਕਿ ਅੰਕਲ ਆਪਣਾ ਕੋਈ ਪਰਨਾ ਨਹੀਂ ਖਰੀਦ ਸਕਦਾ।
ਕੱਪੜਾ ਇਹ ਤਾਂ ਖੋਹ ਕੇ ਸੀਨੇ ਦਿੰਨੇ ਆਂਦਾ, ਮੇਰੇ ਸੀਨੇ ਨਾ ਦਓ, ਮੇਰੇ ਹੈਗੇ ਆ।
ਪਿਛਲੀ ਵਾਰੀ ਨਾ ਅੰਕਲ ਨੇ ਇੱਕ ਪਜਾਮਾ ਕੁੜਤਾ ਸੀ ਵਾਈਟ ਕਲਰ ਦਾ, ਉਹ ਜਰਾ ਘਸ ਘਸ ਕੇ ਨਾ, ਘਸ ਘਸ ਕੇ ਪਤਲਾ ਕੀ, ਪਤਲੇ ਤੋਂ ਵੀ ਪਤਲਾ ਹੋ ਗਿਆ।
ਪਤਲਾ ਹੋ ਗਿਆ।
ਹਾਰ ਕੇ ਆਂਟੀ ਕਹਿੰਦੀ ਵੀ ਰੱਬ ਦਾ ਵਾਸਤਾ, ਲਾਹ ਦੇ।
ਲਾਹ ਦੇ ਇਹਨੂੰ।
ਇਹ ਨਹੀਂ ਮੰਨਿਆ। ਜਦੋਂ ਅੰਕਲ ਲਾਹ ਕੇ ਇਹਨੂੰ ਧੋਣ ਵਾਸਤੇ ਦਿੱਤਾ ਆਂਟੀ ਨੂੰ, ਫਿਰ ਆਂਟੀ ਨੇ ਉਂਗਲਾਂ ਪਾ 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 ਲਿਆ ਏਦਾਂ।
ਲਗਾਰ ਲਾਏ ਫੇਰ।
ਏਦਾਂ ਨਹੀਂ ਨੇ ਮੰਨਣਾ, ਹੁਣ ਸੂਤਰ ਹੋਣਾ।
ਫੇਰ ਅੰਕਲ ਪਾਉਣੋਂ ਹਟਿਆ ਤੇ ਇੱਕ ਹੋਰ ਹੀ ਕੱਲ੍ਹ ਪਾਉਣ ਲੱਗੇ। ਮੈਂ ਕਿਹਾ ਇਹ ਪਿਛਲੀ ਵੀਡੀਓ 'ਚ ਮੈਂ ਕਿਹਾ ਇੰਨਾ ਪਾਇਆ ਘਸ ਗਿਆ, ਹੁਣ ਨਾ ਪਾਓ। ਫੇਰ ਫੋਲ ਫਾਲ ਕੇ ਸਾਰੇ ਰਲਾ ਮਿਲਾ ਕੇ ਕੁਛ ਕਰਕੇ ਤੇ ਫੇਰ ਦੂਜਾ ਪਾ ਕੇ ਲਿਆਂਦਾ ਖੱਟਾ ਜਿਹਾ, ਉਹ ਜੋਗੀ ਜਿਹਾ।
ਏਦਾਂ ਹੀ ਕਰੋ ਨਾ।
ਉਹਦੇ ਵੀ ਕਰਦੀ ਕੰਮ ਕੇ ਸਾਰੇ ਚਿੱਟੇ। ਹਾਂਜੀ, ਤੁਸੀਂ ਕੁਛ ਕਹਿਣਾ ਚਾਹੁੰਦੇ?
ਨਾ, ਮੈਂ ਕਹਿਣਾ ਨਹੀਂ ਕੁਛ ਚਾਹੁੰਦਾ।
ਹਾਂ।
ਸੂਟ ਤੇ ਇਹਨਾਂ ਦੇ ਨਹੀਂ ਪੂਰੇ ਹੁੰਦੇ, ਮੈਂ ਕੀ ਲੈਣਾ?
ਮੇਰੀ ਤੇ ਕਹਿ ਵਾਰੀ ਨਹੀਂ ਆਉਂਦੀ।
ਅੰਕਲ, ਇਹ ਗੱਲ ਨਾਲ ਨਹੀਂ ਮੈਂ ਤੇਰੇ ਨਾਲ ਸਹਿਮਤ।
ਤੂੰ
ਨਾ, ਜਿੱਥੇ ਤੁਹਾਡੇ ਨਾਲ ਮੈਂ ਸਹਿਮਤ ਵਾਂ, ਉੱਥੇ ਮੈਂ ਤੁਹਾਡੇ ਨਾਲ ਸਹਿਮਤ ਵਾਂ।
ਸਵੇਰ ਤੋਂ ਲੈ ਕੇ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 7 ਵਜੇ ਤੱਕ ਤੂੰ ਗਿਣਤੀ ਕਰਦਾ ਹੀ ਮਰ ਜਾਣਾ ਸੂਟਾਂ ਦੀ। ਜੇ ਤੇਰੇ ਕੋਲ ਗਿਣਤੀ 7 ਵਜੇ ਤੱਕ ਵੀ ਹੋ ਜੂਗੀ ਤੇ ਮੈਨੂੰ ਨੀਵੀਂ ਥਾਂ ਭਾਲ ਦੇ।
ਉਹ ਅੰਕਲ, ਉਹਦੇ ਘਰ ਘਰ ਹੀ ਇਹੋ ਹਾਲ ਵਾ।
ਨਹੀਂ, ਸਾਰਿਆਂ ਦੇ ਕਿ ਮੇਰੇ ਇਕੱਲੀ ਦੇ?
ਸਾਰਿਆਂ ਦੇ ਇਹੋ ਹਾਲ ਵਾ।
ਸਿਰਫ ਪੈਰਾਂ ਦੇ ਪਹੁੰਚੇ ਜਿਹੜੇ ਅੱਡੀਆਂ ਥੱਲੇ ਦੇ ਦੇ ਇੰਨੇ ਉਡਾ ਦੇਣੇ ਆ, ਇਹ ਸੂਟ ਖਰਾਬ, ਚੱਲ।
ਇਹ ਗੱਲ ਗਲਤ ਜੇ।
ਚੁੱਪ ਕਰਕੇ ਰੱਖ ਦੇ।
ਇਹ ਗੱਲ ਗਲਤ, ਹੁਣ ਨਹੀਂ ਅੱਡੀਆਂ ਥੱਲੇ ਪਹੁੰਚੇ ਦਾ ਰਿਵਾਜ ਹੈਗਾ, ਅੱਗੇ ਹੈਗਾ ਸੀ, ਹੁਣ ਨਹੀਂ ਹੈਗਾ।
ਪਰ ਮੈਂ ਨਹੀਂ ਇਹ ਗੱਲ ਮੰਨਦਾ, ਤੂੰ ਇੱਕ ਵਾਰ ਵੇਖੇਗਾ ਤੇ ਫਿਰ ਵੇਖੇ ਤੇ ਸੁਣੇ ਦਾ ਬੜਾ ਫਰਕ ਆ। ਸਿਆਣੇ ਕਹਿੰਦੇ ਅੱਖੀਂ ਵੇਖੀਏ, ਕੰਨੀਂ ਸੁਣੀਏ ਤੇ ਫਿਰ ਗੱਲ ਤੇ ਯਕੀਨ ਕਰੀਏ। ਤੂੰ ਅੱਖੀਂ ਵੇਖ, ਇੱਥੇ ਮੇਰੇ ਕੋਲ ਕੰਨੀਂ ਸੁਣ ਲਿਆ ਤੇ ਅੱਖੀਂ ਵੇਖ ਹੁਣ।
ਪਰ ਤੁਸੀਂ ਨਹੁੰਆਂ ਦੀ ਗੱਲ ਨਹੀਂ ਕਰਨੀ, ਤੁਸੀਂ ਮੇਰੀ ਗੱਲ ਕਰੋ ਵੀ ਮੇਰੇ ਕਿੰਨੇ।
ਕਰਦਾ, ਉਸ ਤਰ੍ਹਾਂ ਮੈਂ ਗੱਲ ਕਰਦਾ, ਮੈਂ ਸਾਰਿਆਂ ਦੀਆਂ ਗੱਲ ਕਰਦਾ, ਘਰ ਦੇ ਵਿੱਚ ਸਾਰਿਆਂ ਦੀ ਗੱਲਾਂ ਕਰਦਾ ਹੋਣੀਆਂ ਚੱਲ ਚਾਹੀਦੀਆਂ। ਤੇ ਅਲਮਾਰੀਆਂ, ਟਰੰਕ, ਪੇਟੀਆਂ, ਉਦਾਂ ਪੌੜੀਆਂ ਤੇ ਜਿਹੜੇ ਆ ਇਹ ਚੀਜ਼ਾਂ ਭਰੀਆਂ ਹੁੰਦੀਆਂ ਸੂਟਾਂ ਨਾਲ, ਹਿਸਾਬ ਨਾਲ ਕੋਈ ਜਗ੍ਹਾ ਰੱਖਣ ਨੂੰ ਰਹਿ ਹੀ ਨਹੀਂ ਗਈ। ਤੇ ਮੈਂ ਕਿਹੜੇ ਵੇਲੇ ਸਵਾਵਾਂ ਤੇ ਕਿਹੜੇ ਵੇਲੇ ਪਾਵਾਂ?
ਸਾਡੇ ਘਰ ਤੇ ਇਹ ਹੈ ਹੀ ਨਹੀਂ ਗੱਲ ਉੱਥੇ ਟੰਗਣ ਵਾਲੀ ਗੱਲ, ਸਾਡੀਆਂ ਤੇ ਕੁੜੀਆਂ ਧੋਂਦੀਆਂ ਧੋਂਦਿਆਂ ਸਾਰੀ ਜੋੜ ਕੇ ਰੱਖ ਦਿੰਦੀਆਂ।
ਹੁਣ ਮੈਂ ਇੱਧਰ ਹੀ ਆਉਣਾ ਵਾਂ।
ਆ ਜਾ।
ਤੁਸੀਂ ਆਂਹਦੇ ਮੇਰਾ ਕੱਪੜਾ ਕੋਈ ਨਹੀਂ। ਤਿੰਨ ਸੂਟ ਆਂਟੀ ਨੇ ਪਿਛਲੇ ਸਾਲ ਤੁਹਾਡੇ ਨਵੇਂ ਲਿਆਂਦੇ ਆ, ਆਹ ਵਾਲਾ ਇੱਕ ਪਾ ਗਏ ਹੈ।
ਇੱਕ ਦੂਜਾ ਖੱਟਾ ਜਿਹਾ।
ਦੋ ਕਿ ਤਿੰਨ ਲਿਆਂਦੇ ਕੁਲਜੀਤ ਭਾਬੀ ਨੇ।
ਹਾਂ।
ਠੀਕ ਆ, ਪੰਜ ਤੇ ਤੁਹਾਨੂੰ ਲਿਆਤੇ। ਹੈਂ?
ਇਹ ਵਾਲੇ ਸੱਤ ਸੂਟ ਸੀਪੇ ਆ ਨਿਊ।
ਤੇ ਐਤਕਾਂ ਸਿਆਲ ਚ ਫੇਰ ਤੁਸੀਂ ਉਹ ਲਿਆਂਦੇ ਸੀ।
ਸਿਆਲ ਚ ਵੀ ਗਰਮ ਲਿਆਂਦੇ।
ਤੇ ਗਰਮ ਲਿਆਂਦੇ।
ਨਹੀਂ, ਮੈਂ ਲਿਆਂਦਾ।
ਕਿਉਂ ਨਹੀਂ ਲਿਆਂਦੇ?
ਉਹ ਪਹਿਲਾਂ ਹੀ ਪਏ ਸੀ, ਉਹੀ ਸਵਾਏ ਆ।
ਸਵਾਏ ਤੇ ਹੈਗੇ ਨਾ।
ਉਹ ਆਏ, ਉਹ ਪਾਰ ਵਾਲੀ ਭੈਣ ਜੀ ਨੇ ਦਿੱਤੇ, ਪਾਰ ਵਾਲੀ ਭੈਣ ਜੀ ਨੇ ਲੈ ਕੇ ਦਿੱਤੇ, ਹੁਣ ਫੇਰ ਲੈ ਕੇ ਦਿੱਤੇ ਉਹਨੇ ਸਾਨੂੰ।
ਹੁਣ ਇੱਕ ਪਜਾਮਾ ਕੁੜਤਾ ਅੰਕਲ ਹੁਣ ਮੈਂ ਲੈ ਕੇ ਦੇਣਾ।
ਦਰਅਸਲ ਮੈਂ ਮੈਂ ਦਰਅਸਲ ਰਘਬੀਰ ਸਾਹਿਬ, ਮੇਰੀ ਗੱਲ ਇਹ ਆ ਕਿ ਜਿੱਦਾਂ ਦਾ ਮੈਨੂੰ ਪ੍ਰਮਾਤਮਾ ਨੇ ਬਣਾਤਾ, ਮੈਂ ਉਦਾਂ ਦਾ ਰਹਿਣਾ ਚਾਹੁੰਦਾ।
ਤੇ ਹਰ ਕੋਈ ਇਦਾਂ ਦਾ ਰਹਿਣਾ
ਦੂਜੀ ਗੱਲ ਇਹ, ਮੈਂ ਇਹ ਨਹੀਂ ਕਹਿੰਦਾ ਮੈਂ ਟੌਰ ਕੱਢਾਂ, ਮੈਂ ਨਹੀਂ ਕਹਿੰਦਾ ਕਿ ਮੇਰਾ ਨਵਾਂ ਸੂਟ ਹੋਵੇ, ਮੈਂ ਕਹਿੰਦਾ ਕਿ ਮੈਨੂੰ ਮਾੜਾ ਜਿਹਾ ਧੋਤਾ ਧਵਾਇਆ, ਮਾੜਾ ਜਿਹਾ
ਹੁਣ ਤੁਹਾਡੀ ਜਿਹੜੀ ਉਮਰ ਵਾ ਨਾ ਟੌਰ ਵਾਲੀ,
ਪ੍ਰੈਸ ਵਾਲਾ ਨਾ ਹੋਵੇ। ਮੈਂ ਬਿਨਾਂ ਪ੍ਰੈਸ ਤੋਂ ਪਾਉਣ ਨੂੰ ਮੇਰਾ ਜ਼ਿਆਦਾ ਜੀ ਕਰਦਾ, ਪ੍ਰੈਸ ਵਾਲੇ ਪਾਉਣ ਨੂੰ
ਨਹੀਂ, ਜਿਹੜੇ ਚਾਦਰ ਤੇ ਕਾਲੇ ਕੁੜਤੇ ਤੇ ਚਿੱਟੀਆਂ ਚਾਦਰਾਂ, ਕੀ ਗੱਲ ਉਹਨਾਂ ਵਿੱਚ ਐਡਾ ਟੌਰ ਕੱਢਿਆ ਤੇ ਤੂੰ।
ਉਹ ਵੀਡੀਓ ਆ, ਉਹ ਵੀਡੀਓ ਦੇ ਵਿੱਚ ਫਿਰ ਸਭ ਕੁਝ ਵੇਖਣਾ ਪੈਂਦਾ।
ਹੁਣ ਮੇਰੀ ਸੁਣੋ ਗੱਲ, ਹੁਣ ਆਹ 24 ਨੂੰ 25 ਨੂੰ ਆਪਣੀ ਪੇਮੈਂਟ ਆਉਂਦੀ ਨਾ ਜਿੱਦਣ, ਆਪਾਂ ਦੋਵਾਂ ਨੇ ਜਾਣਾ ਵਾ।
ਹਾਂ। ਹਾਂ।
ਮੈਂ ਤੁਹਾਨੂੰ ਪਜਾਮਾ ਕੁੜਤਾ ਲੈ ਕੇ ਦੇਣਾ ਸੇਮ ਉਦਾਂ ਦਾ ਜਿੱਦਾਂ ਦਾ ਤੁਹਾਨੂੰ ਪਸੰਦ ਹੋਣੇ, ਇੱਕੋ ਰੰਗ ਦੋਵਾਂ ਨੇ ਆਪਾਂ ਲੈਣੇ ਆ।
ਚਲੋ ਇਦਾਂ ਕਰ ਲਈਦਾ।
ਇਹਨੂੰ ਸ਼ੇਰਵਾਨੀ ਲੈ ਦੀਂ ਮਾਂ ਅੰਕਲ ਨੂੰ।
ਨਹੀਂ ਆਂਟੀ, ਸਾਡੇ ਨਾਲ ਹੁੰਦਾ ਵਾ ਧੱਕਾ। ਹਰ ਕੋਈ ਜਿਹੜਾ ਕੋਈ ਆਉਂਦਾ ਵਾ, ਉਹ ਜਨਾਨੀਆਂ ਵਾਸਤੇ ਸੂਟ ਆਉਂਦੇ ਆ।
ਹਾਂ,
ਇਹਦਾ ਪਰਸ ਆ ਗਿਆ, ਕਿਸੇ ਦੀ ਚੁੰਨੀ ਆ ਗਈ।
ਸਹੀ ਗੱਲ ਆ।
ਬੰਦੇ ਵਿਚਾਰੇ ਨੂੰ 3 ਸਾਲ 4 YouTube ਤੇ ਹੋ ਗਏ ਆ ਇਹਨੂੰ। ਜੇ ਕਿਤੇ ਆਪੋ ਜਿਹੇ ਵੀ ਗਿਫਟ ਦਿੰਦੀਆਂ ਨਾ ਬੀਬੀਆਂ ਕਿ ਦੇਣ ਵਾਸਤੇ ਵੀ, ਤੇ ਅੰਕਲ ਦਾ ਚੇਤਾ ਹੀ ਭੁੱਲਿਆ ਹੁੰਦਾ ਤੇ ਮੇਰਾ।
ਅੰਕਲ ਦੀ ਕੱਲੀ ਕੋਈ ਮਾੜੀ ਜਿਹੀ ਸੜੀ ਜਿਹੀ ਪੱਗ ਹੋਣੀ ਆ।
ਨਹੀਂ ਹੁੰਦੀ।
ਕਾਬਲ ਤੇ ਪੱਗ ਨਹੀਂ ਦਿੰਦੀਆਂ, ਤੌਲੀਆ ਲਾ ਦਿੰਦੀਆਂ ਜਾਂ 100 ਰੁਪਏ ਦਾ ਰੱਖ ਦਿੰਦੀਆਂ।
100 ਰੁਪਏ ਦੀ ਅੰਕਲ ਦੀ ਪੱਗ ਦਾ।
ਤੇ ਪੱਗ ਜੇ ਕਿਸੇ ਨੇ ਦੇਣੀ ਵੀ ਆ ਨਾ, ਉਹ ਪਤਾ ਕਿੱਦਾਂ ਦਿੰਦੀਆਂ? ਚੱਲ ਨਾ ਹੋਊਗਾ ਤੇ ਚੌਲ ਹੀ ਪੁਣ ਲੈਣਗੀ ਏਦਾਂ।
ਆਹੋ।
ਏਦਾਂ ਦੇ
ਅਸਲ ਤੇ ਪੱਗ ਜਿਹੜੀ 78.5 ਰੁਪਏ ਮੀਟਰ ਹੁੰਦੀ ਆ।
ਵਧੀਆ ਹੁੰਦੀ।
ਜਿਹੜੀ ਬੰਨ੍ਹਣ ਵਾਲੀ ਆ।
ਆ ਹੁਣ ਕਵਲ ਨੇ ਕਾਲੀ ਪਾ ਕੇ ਦਿੱਤੀ ਸੀ ਤੇ ਇਹਨਾਂ ਨੇ ਆਪਣੀ ਮਰਜ਼ੀ ਨਾਲ ਆਖਿਆ ਵੀ ਨਹੀਂ। ਮੈਂ ਮੁੜ ਕੇ ਉਹਨੂੰ ਕਿਹਾ, ਮੈਂ ਕਿਹਾ ਤੂੰ 3.5 3 ਮੀਟਰ ਦੇ ਦੋ ਪਰਨੇ ਲੈ ਦੇ ਕਾਲੇ, ਇੱਕ ਹਾ ਹੀ ਸਿਰ ਤੇ, ਇੱਕ ਹਾ ਹੀ ਸਿਰ ਤੇ ਬੰਨ੍ਹਿਆ ਤੇ ਇੱਕ ਘਰ।
ਮਹਿੰਦੇ ਆਣ ਕੇ।
ਆਪਣੇ ਨੇ ਮਾਰਿਆ।
ਜੜ੍ਹਾਂ ਤੇ ਆਂਟੀ ਮਹਿੰਦੀ ਹੈ ਨਾ ਤੇਰੇ ਫਿਰ।
ਬੁਲਬੁਲ ਰੋਪੀ ਮਾਲੀ ਹੱਥ ਵੇਖ ਸੂਈ, ਹਾਂ। ਛੇਕ ਫੁੱਲਾਂ 'ਚ ਪਾਇਆ ਤੇ ਆਪਣੇ ਨੇ। ਹਾਂ। ਗੁਰੂ ਗੋਬਿੰਦ ਸਿੰਘ ਦੇ ਰਾਜ ਦੁਲਾਰਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ। ਸੇਵਾ ਦੇਸ਼ ਦੀ ਅਜੇ ਸੀ ਹੋਰ ਕਰਨੀ, ਸਰਾਭਾ ਪੁਲਿਸ ਨੂੰ ਫੜਾਇਆ ਤਾਂ ਆਪਣੇ ਨੇ। ਉਹ ਰੁੱਖ ਰੋਪਿਆ ਕੁਹਾੜੇ ਵਿੱਚ ਵੇਖ ਦਸਤਾ, ਟੱਬ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਮੁਰਦਾ ਰੋਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਜਦੋਂ ਮਾਰਦਾ ਹਮੇਸ਼ਾ ਆਪਣਾ ਹੀ ਮਾਰਦਾ।
ਆਪਣੇ ਨੇ।
ਆਪਣੇ ਮਾਰਦਾ ਯਾਰ।
ਹਾਏ, ਫੇਰ ਮੈਂ ਤੈਨੂੰ ਬਹੁਤ ਮਾੜਾ ਕਰਦੀ ਤੇਰੇ ਨਾਲ।
ਇਹ ਵੀ ਜੜ੍ਹਾਂ ਤੇ ਬੈਠੀ ਅੰਕਲ ਦੀ।
ਇਹ ਤੇ ਫੇਰ ਬਹੁਤ ਮੇਰੇ ਵਾਸਤੇ ਮਾੜੀ ਗੱਲ ਵਾ ਨਾ।
ਹਨਾ ਕੋਮਾ?
ਚੱਲ ਕੋਈ ਗੱਲ ਨਹੀਂ, ਜੇ ਮੈਂ ਤੇਰਾ ਮਾੜਾ ਕਰਦੀ।
ਭੇਤੀ ਲੰਕਾ ਢਾਏ।
ਜੇ ਮੈਂ ਤੁਹਾਡਾ ਮਾੜਾ ਕਰਦੀ, ਜਦੋਂ ਮੈਂ ਮਰਨਾ ਤੁਸੀਂ ਲਾਂਬੂ ਲਾਉਣਾ ਮੈਨੂੰ, ਉਹ ਵੀ ਲਾਉਣਾ ਤੇ ਆਪਣੇ ਨੇ ਲਾਉਣਾ।
ਬਸ ਕਰੋ।
ਉਹ ਕੋਈ ਗੱਲ ਨਹੀਂ, ਉਹ ਫਿਕਰ ਨਾ ਕਰ। ਕੋਈ ਰੱਖਦਾ ਮੁਰਦੇ ਦੇ ਲਾਗੇ, ਕੋਈ ਸ਼ਰਾਬ ਚੜ੍ਹਾਉਂਦਾ।
ਆਹੋ।
ਕੋਈ ਕਹਿੰਦਾ ਇਹਦਾ ਫੇਵਰੇਟ ਆਹ ਸੂਟ ਸੀ, ਇਹ ਦੇ ਦੇਣਾ।
ਆਹੋ।
ਕੋਈ ਕਹਿੰਦਾ ਆਹ ਇਹਦੀ ਦਾਤੀ ਸੀ, ਉਹ ਰੱਖ ਦੇਣੀ ਉਹਦੇ ਲਾਗੇ।
ਹਾਂ।
ਇਹਦਾ ਫੇਵਰੇਟ ਮੋਬਾਈਲ ਉਹ ਰੱਖ ਦੇਣਾ। ਮੋਬਾਈਲ ਹੁਣ ਰੱਖਣਾ ਇਹਦੇ ਲਾਗੇ।
ਨਹੀਂ, ਤੁਹਾਡੇ ਕੋਲ ਮੋਬਾਈਲ ਨਹੀਂ ਰੱਖਿਆ ਜਾਣਾ।
ਕਿਉਂ?
ਕਿਉਂਕਿ ਜਿਹੜਾ ਮਰ ਗਿਆ ਉਹਨੇ ਜਰ ਲੈਣਾ ਤੇ ਮੋਬਾਈਲ ਇੰਨਾ ਮਹਿੰਗਾ ਕਿੱਥੋਂ ਜਰਿਆ ਜਾਣਾ ਤੁਹਾਡੇ ਕੋਲ?
ਇਹਦਾ ਨਿੱਕਾ ਜਿਹਾ ਲਿਆਣ ਕੇ ਗੁੱਲੀ ਰੱਖਦਾ ਕਿ ਗੱਲ ਹੀ ਕਰਨੀ ਕਰਨਾ, ਅਸੀਂ ਕੀ ਕਰਨਾ ਉੱਥੇ, ਤੂੰ ਕਿਹੜਾ ਵੇਖਣੀ।
ਹਾਂ, ਫੇਰ ਇਹ ਵੀ ਤੁਸੀਂ ਝੂਠਾ ਰੱਖ ਦੋਗੇ ਲੈ ਕੇ ਖਿਡੌਣਾ ਮੋਬਾਈਲ ਜਿਹੜਾ ਆਮ ਮਿਲਦਾ ਵਾ।
ਆਏ ਹਾਏ।
ਹਾਏ, ਫੇਰ ਵੀ ਧੋਖਾ ਕਰਨਾ ਤੇ ਆਪਣੇ ਨੇ। ਇਹ ਗੱਲ ਈ ਓ।
ਨਹੀਂ, ਫੇਰ ਅਸੀਂ ਧੋਖਾ ਕਰੀਏ, ਜੋ ਮਰਜ਼ੀ ਕਰੀਏ, ਫੇਰ ਅਸੀਂ ਮੋਬਾਈਲ ਤੇ ਰੱਖਣਾ ਹੀ ਹੈ ਨਾ।
ਨਹੀਂ ਨਹੀਂ ਅੰਕਲ, ਏਦਾਂ
ਕਹਿੰਦੇ ਉਹਦਾ ਇੱਕ ਗੱਲ ਵੇਖੀ ਆ, ਏਦਾਂ ਦੀ ਜੇ ਨੋਕ ਝੋਕ ਨਾ ਹੋਵੇ ਘਰ 'ਚ ਮੀਆਂ ਬੀਵੀ 'ਚ, ਜ਼ਿੰਦਗੀ ਨਹੀਂ ਚੱਲਦੀ, ਜ਼ਿੰਦਗੀ ਬੇਰਸੀ ਹੋ ਜਾਂਦੀ ਹੈ।
ਤੇ ਜ਼ਿੰਦਗੀ ਚੱਲਦੀ
ਸਹੀ ਗੱਲ ਆ।
ਇਹ ਕਿਸੇ ਦਾ ਮੂੰਹ ਉਹਨੂੰ, ਕਿਸੇ ਦਾ ਮੂੰਹ ਉਹਨੂੰ ਹੁੰਦਾ, ਏਦਾਂ ਹਾਸੇ ਖੇਡੇ ਚੱਲਦੇ ਰਹਿੰਦੇ ਸਾਡੇ।
ਏਦਾਂ ਨਾ ਬਣਿਆ ਰਵੇ ਨਾ, ਵਧੀਆ ਰਹਿੰਦਾ।
ਓਦਾਂ ਮੇਰੀ ਗੱਲ ਸੁਣੋ, ਸੱਚੀ ਤੁਸੀਂ ਮੈਨੂੰ, ਮਤਲਬ ਮੈਂ ਤੁਹਾਨੂੰ ਮਾੜੀ ਲੱਗਦੀ ਆ ਜਾਂ ਤੁਸੀਂ ਮੈਨੂੰ ਮਾੜਾ ਸਮਝਦੇ ਜਾਂ ਮੈਂ ਤੁਹਾਨੂੰ ਮਾੜਾ ਸਮਝਦੀ?
ਗਵਾਹੀ ਦਿੰਨਾ, ਇਹ ਤੇ ਮੈਂ ਗਵਾਹੀ ਦਿੰਨਾ ਤੁਹਾਡੀ।
ਕੀ?
ਅੰਕਲ ਆਂਹਦਾ ਤੇਰੀ ਆਂਟੀ ਕਰਕੇ ਹੀ ਮੈਂ ਵਾਂ।
ਸੱਚੀ ਕਹਿਣ ਡਏ ਤੁਸੀਂ ਕਿ ਝੂਠ ਭਲਾ?
ਨਹੀਂ।
ਇਹਨੂੰ ਦੱਸਿਆ ਮੈਂ ਸਾਰੀਆਂ।
ਸਹੀ ਗੱਲ ਆ ਅੰਕਲ, ਸਹੀ ਗੱਲ ਆ।
ਇਹਨੂੰ ਦੱਸੀਆਂ ਗੱਲਾਂ।
ਇਹ ਜਿਹੜਾ ਮੀਆਂ ਬੀਬੀ ਨਾ ਰੇਲ ਗੱਡੀ ਦੀ ਦੋ ਪਹੀਏ ਆ।
ਦੋ ਪਹਿਲੂ ਆ।
ਜੇ ਇੱਕ ਪੈਂਚਰ ਹੋ ਗਿਆ ਨਾ, ਉਹ ਏਦਾਂ ਹੋ ਜਾਂਦਾ।
ਰੇਲ ਗੱਡੀ ਦੇ ਤੇ ਕਿੰਨੇ ਪਹੀਏ ਹੁੰਦੇ ਮਾਮਾ?
ਉਹ ਪਰ ਸਟਾਰਟਿੰਗ ਤੇ ਦੋਵਾਂ ਤੋਂ ਹੀ ਹੁੰਦੀ ਆ।
ਆਹੋ।
ਲਓ ਨਾ, ਮੈਂ 200 ਪਹੀਆ ਲਾ ਦੇ ਮਗਰ ਹੋਰ।
ਆਹੋ, ਇਹ ਤੇ ਗੱਲ ਹੈ।
ਗੱਲ ਫੇਰ ਉੱਥੇ ਪਹੀਏ ਤੇ ਗੱਲ ਆ ਗਈ ਵੀ ਦੋ ਪਹੀਏ ਆ ਜ਼ਿੰਦਗੀ ਦੇ, ਆਪਾਂ ਦੋ ਵਿਆਹੇ ਬੰਦੇ ਜਿਹੜੇ ਆ, ਤੇ ਜਦੋਂ ਇੱਕ ਪੈਂਚਰ ਹੋ ਜੇ ਜੀ, ਉਹਦੇ ਵਿੱਚ ਪੱਚ ਵੀ ਰੱਖਿਆ ਜਾਵੇ, ਮੰਨ ਲਓ ਬਿਮਾਰ ਹੋ ਗਿਆ, ਪੱਚ ਰੱਖਿਆ ਜਾਵੇ, ਉਹ ਫਿਰ ਜਿਹੜਾ ਟਾਇਰ ਵਾ ਏਦਾਂ ਢਿਚਕ ਮਾਰਦਾ ਏਦਾਂ ਕਰਕੇ।
ਉਹ ਚਲੋ ਜੋ ਮਰਜ਼ੀ ਆ, ਭਾਵੇਂ ਉਹ ਢਿਚਕ ਮਾਰੇ, ਜੋ ਮਰਜ਼ੀ ਮਾਰੇ।
ਜਦੋਂ ਉਹ ਠੀਕ ਹੋ ਜਾਏ ਫਿਰ ਬੰਦਾ ਸਿੱਧਾ ਹੋ ਕੇ ਤੁਰਦਾ ਹੀ।
ਨਹੀਂ, ਭਾਵੇਂ ਉਹ ਢਿਚਕ ਮਾਰਦੇ, ਜਿਹੜਾ 200 ਕੇ ਕਰਨਾ, ਉਹ ਢਿਚਕ ਵਾਲੇ ਨਾਲ ਹੀ ਕਰ ਸਕਦਾ ਵਾ। ਉਹ ਗੱਲ ਜਿਹੜੀ ਕਰਨ ਵਾਲੀ, ਉਹ ਆਪਣੀ ਨਾ ਧੀਆਂ ਨਾਲ ਕਰ ਸਕਦਾ, ਨਾ ਪੁੱਤਾਂ ਨਾਲ, ਨਾ ਉਹ ਗੱਲ ਜਿਹੜੀ ਆਪਣੀ ਨਾਲ ਦੀ ਨਾਲ ਆਪਣਾ ਦੁੱਖ ਸਾਂਝਾ ਕਰ ਸਕਦਾ, ਨਾਲ ਦੀ ਉਹਦਾ ਦੁੱਖ ਸਮਝ ਸਕਦੀ ਆ।
ਉਹ ਸਿਰਫ ਆਪਣੀ ਨਾਲ ਦੀ ਨਾਲ ਹੀ ਕਰ ਸਕਦਾ। ਬੰਦੇ ਬਿਨਾਂ ਜਨਾਨੀ ਅਧੂਰੀ ਤੇ ਜਨਾਨੀ ਬਿਨਾਂ ਬੰਦਾ ਸਹੀ ਗੱਲ ਆ।
ਧੀਆਂ ਪੁੱਤ ਭਾਵੇਂ ਲੱਖ ਹੋਣ। ਜਿੱਥੇ ਮੀਆਂ ਬੀਵੀ ਦੀ ਇੱਕ ਗੱਲ ਵਾ, ਉੱਥੇ ਉਹਨਾਂ ਦੀ ਹੀ ਗੱਲ ਰਹਿਣੀ।
Gursahib Singh, I love you.
ਇੱਥੇ ਰੱਖ।
Love you, love you. Love you, love you, love you.
ਚਲੋ ਠੀਕ ਹੈ ਜੀ।
ਮੈਂ ਤੁਹਾਨੂੰ ਪਿਆਰ ਕਰਦੀ ਆ ਤੇ ਤੁਸੀਂ ਵੀ ਮੈਨੂੰ ਕਹਿ ਸਕਦੇ ਆ ਆਈ ਲਵ you.
ਮੈਂ ਲਵ you.
ਨਹੀਂ, ਏਦਾਂ ਥੋੜੀ ਜਿੱਦਾਂ।
ਮੈਂ ਲਵ you, ਮੈਂ ਲਵ you.
ਨਹੀਂ, ਏਦਾਂ ਨਹੀਂ।
ਅੰਕਲ ਕਹਿੰਦੇ love you too.
Love you too.
ਆਹੋ।
ਆਹੋ।
Love you too.
Thank you.
ਆ ਬਣੀ ਉਹ ਗੱਲ।
ਅੰਕਲ, ਗੱਲ ਨਹੀਂ ਬਣੀ, ਫਲਾਵਰ ਕਿੰਨੇ ਪਏ? ਦੋ ਇੱਕ।
ਦੋ ਇੱਕ।
ਇਹ ਚੁੱਕਿਆ ਨਹੀਂ ਜਾਣਾ ਇਹ।
ਆਹ ਉਰਲਾ ਚੁੱਕ ਲਓ ਹਰਿਆ।
ਅੱਛਾ, ਆ ਲੈ।
ਆਹੋ।
ਹਰਿਆ ਅੰਕਲ, ਲਾਲ ਦੋ।
ਨਹੀਂ, ਉਹ ਲਾਲ ਫਿਰ ਗੁੱਸੇ ਵਾਲਾ ਵਾ ਤੇ ਹਰਿਆਲੀ ਮਾਰੂਗੀ ਇਹ।
ਹਰਿਆਲੀ ਮਾਰੂਗੀ।
ਨਾਲੇ thank you.
ਆਏ ਹਾਏ, ਆ ਹੀ ਲੋਹੜਾ ਮਾਰਿਆ ਬੁੱਢੇ ਨੇ।
ਤੁਸੀਂ ਮੇਰੇ ਵੱਲੋਂ ਵੀ ਲੈ ਲਓ ਫਿਰ ਇੱਕ।
ਲਓ ਜੀ।
ਸਿਰ ਮੱਥੇ ਰੱਖ ਲਿਆ ਨਾ। ਚਲੋ।
ਹੁਣ ਵੇਖ ਲੈ ਮੈਂ, ਤੋੜ ਨਾ ਦਿਓ।
ਨਹੀਂ, ਤੂੰ ਤੇ ਮੇਰਾ ਫੜ ਕੇ ਰੁੱਖ ਚੁੱਕ ਕੇ ਉਸੇ ਵੇਲੇ ਟੇਬਲ ਤੇ ਮਾਰਿਆ, ਮੈਂ ਤੇ ਫਿਰ ਵੀ ਸਿਰ ਤੇ ਚੁੱਕ ਲਿਆ।
ਲੈ।
ਲੈ।
ਮੈਂ ਸਿਰ ਤੇ ਚੁੱਕ ਕੇ ਠਮਕ ਠਮਕ ਤੁਰਦੀ। ਠੀਕ ਹੈ, ਤੁਸੀਂ ਤੁਰੋ ਭਲਾ।
ਲੈ।
ਉਹ ਕਿਹੜਾ ਘੱਟ ਵਾ?
ਕੰਪੀਟੀਸ਼ਨ ਆ ਜੇ ਜੋੜੀ ਅਸਲ।
ਆਹੋ।
ਮੇਰਾ ਡੋਲਣ ਡਿਆ ਜੇ। ਤੁਸੀਂ ਮੈਨੂੰ ਲੱਗਦਾ ਸਿੱਧੀ ਰੀਤ ਨਾਲ ਤੇ ਤਾਂ ਇਹ ਡੋਲਦਾ ਜੇ।
ਇਹ ਤੇਰਾ ਮਨ ਡੋਲਦਾ, ਇਹ ਨਹੀਂ ਡੋਲਦਾ।
ਮੇਰਾ ਮਨ ਨਹੀਂ ਡੋਲਦਾ।
ਚਲੋ ਠੀਕ ਆ ਜੀ।
ਚਲੋ ਜੀ।
ਕਿਹਾ ਸੁਣਿਆ ਮਾਫ ਕਰਿਓ।
ਹਾਂ।
ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ।
ਬਿਲਕੁਲ ਜੀ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹੁਣ ਤੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ।
ਲੜਿਆ ਨਾ ਕਰ।